ਲੋਕ ਸਭਾ ਹਲਕਾ khadur sahib ਦੇ ਵਿੱਚ ਅੱਜ ਸਵੇਰ ਤੋਂ ਹੀ ਲੋਕ ਸ਼ਾਂਤੀਪੂਰਵਕ ਢੰਗ ਦੇ ਨਾਲ ਵੋਟਾਂ ਪਾ ਰਹੇ ਸਨ ਕਿ ਪਿੰਡ ਖਾਬੇ ਡੋਗਰਾ ਦੇ ਵਿੱਚ ਕੁਝ ਅਣਪਛਾਤੇ ਲੋਕਾਂ ਨੇ ਭਾਜਪਾ ਪਾਰਟੀ ਦਾ ਇੱਕ ਬੂਥ ਖੋਲ੍ਹਿਆ। ਤੁਰੰਤ ਭਾਜਪਾ ਜ਼ਿਲ੍ਹਾ tarn taran ਦੇ ਪ੍ਰਧਾਨ ਹਰਜੀਤ ਸਿੰਘ ਸੰਧੂ ਨੇ ਮੌਕੇ ਉੱਤੇ ਆ ਕੇ ਥਾਣਾ ਸਦਰ ਦੀ ਪੁਲਿਸ ਨੂੰ ਸੂਚਿਤ ਕੀਤਾ। ਇਸ ਸੰਬੰਧ ਵਿੱਚ ਸੂਚਨਾ ਮਿਲਣ ਤੋਂ ਬਾਅਦ tarn taran ਦੇ ਏਐਸਪੀ ਅਸ਼ਵਨੀ ਕੁਮਾਰ ਮੌਕੇ ਉੱਤੇ ਪੁਲਿਸ ਪਾਰਟੀ ਸਮੇਤ ਪਹੁੰਚੇ ਅਤੇ ਉਹਨਾਂ ਵੱਲੋਂ ਮਾਮਲੇ ਨੂੰ ਸ਼ਾਂਤ ਕਰਵਾਇਆ ਗਿਆ ਅਤੇ ਗੁੰਡਾਗਰਦੀ ਕਰਨ ਵਾਲੇ ਵਿਅਕਤੀ ਦੇ ਖਿਲਾਫ ਕਾਰਵਾਈ ਸ਼ੁਰੂ ਕਰ ਦਿੱਤੀ ਗਈ। ਉਕਤ ਐਸਪੀ ਕਪੂਰ ਨੇ ਦੱਸਿਆ ਹੈ ਕਿ ਅੱਜ ਪੂਰੇ tarn taran ਜ਼ਿਲ੍ਹੇ ਦੇ ਵਿੱਚ ਲੋਕ ਸ਼ਾਂਤਮਈ ਢੰਗ ਦੇ ਨਾਲ ਆਪਣੀਆਂ ਦੁਕਾਨਾਂ ਨੂੰ ਛੱਡ ਕੇ VOTING ਕਰ ਰਹੇ ਸਨ ਕਿ ਪਿੰਡ ਦੇ ਵਿੱਚ ਕੁਝ ਅਣਪਛਾਤੇ ਲੋਕਾਂ ਵੱਲੋਂ bjp party ਦਾ ਇੱਕ ਬੂਥ ਖੋਲ੍ਹਿਆ ਗਿਆ। ਉਹਨਾਂ ਕਿਹਾ ਕਿ ਇਸ ਮਾਮਲੇ ਦੀ ਬਰੀਕੀ ਦੇ ਨਾਲ ਜਾਂਚ ਕੀਤੀ ਜਾਵੇਗੀ ਅਤੇ ਜੋ ਵੀ ਤੱਥ ਨਿਕਲ ਕੇ ਸਾਹਮਣੇ ਆਉਣਗੇ, ਉਸ ਮੁਤਾਬਿਕ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਏਜੰਟ ਹਾਂ ਤੇ ਜ਼ਿਲ੍ਹੇ ਦਾ ਅ, ਪ੍ਰਧਾਨ ਵੀ ਹਾਂ ਭਾਰਤੀ ਜਨਤਾ ਪਾਰਟੀ ਤੋਂ, ਤੇ ਮੈਂ ਖੱਬੇ ਡੋਗਰਾ ਆਇਆ ਤੇ ਕੁਝ ਅ, ਇੱਥੋਂ ਦੇ ਲੋਕਾਂ ਨੇ ਸਰਦਾਰ ਗੋਰਾ ਸਿੰਘ ਹੋਣੀ ਸਮੁੱਚੇ ਪਰਿਵਾਰ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਇੱਥੇ ਬੂਥ ਲਾਇਆ ਸੀ, ਇਹਨਾਂ ਨੂੰ ਆ ਕੇ ਕੁਝ ਪਿੰਡ ਦੇ ਲੋਕਾਂ ਨੇ ਠੁੱਡ ਵੀ ਮਾਰੇ, ਇਹਨਾਂ ਦੇ ਗਲਾਂ 'ਚ ਵੀ ਗਲਾਂ ਨੂੰ ਵੀ ਹੱਥ ਮਾਰੇ, ਜੋ ਜੋ ਵੀ ਕਰ ਸਕਦੇ ਉਹਨਾਂ ਨੇ ਪੂਰਾ ਕੀਤਾ। ਇੱਥੋਂ ਤੱਕ ਉਮੀਦਵਾਰ ਦੇ ਪੋਸਟਰ ਤੱਕ ਲੱਗੇ ਸੀ, ਉਹ ਵੀ ਪਾੜ ਕੇ ਜੋ ਭਾਰਤੀ ਜਨਤਾ ਪਾਰਟੀ ਵੱਲੋਂ ਚੋਣ ਨਿਸ਼ਾਨ ਜੋ ਵੀ ਝੋਲੇ ਮਿਲੇ ਸੀ ਸਾਰੇ ਖੋਹ ਕੇ ਲੈ ਗਏ ਕਿ ਅਸੀਂ ਇਸ ਨਗਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਬੂਥ ਨਹੀਂ ਲੱਗਣ ਦੇਣਾ। ਵਿਚਾਰਿਆਂ ਨੇ ਸਾਰਾ ਆ ਦੇਖੋ ਪਾਣੀ ਆਏ ਗਏ ਲੋਕ ਸਾਰੇ ਗਰੀਬ ਭਾਈਚਾਰੇ ਦੇ ਇਕੱਠੇ ਹੋਏ ਸੀ ਤੇ ਪੂਰਾ ਡਰਾ ਧਮਕਾ ਕੇ ਲੋਕਾਂ ਨੂੰ ਘਰਾਂ 'ਚ ਵਾੜ ਦਿੱਤਾ। ਤੇ ਫਿਰ ਵੀ ਇਸ ਇਨਸਾਨ ਦੀ ਹੱਲਾਸ਼ੇਰੀ, ਉਹਨੇ ਆਖਿਆ ਜੇ ਤੁਸੀਂ ਮੈਨੂੰ ਉੱਥੇ ਬੂਥ ਨਹੀਂ ਲਾਉਣ ਦੇਣਾ ਤਾਂ ਦੇਖੋ ਘਰ 'ਚ ਬੂਥ ਲਾਇਆ ਤੇ ਘਰ 'ਚ ਆ ਕੇ ਵੀ ਚਾਨਣੀ ਨੂੰ ਵੱਢਣ ਪੈ ਗਏ ਜੀ ਇਹ ਲੋਕ। ਤੇ ਜਦੋਂ ਹੀ ਮੈਨੂੰ ਪਤਾ ਲੱਗਾ ਜੀ, ਮੈਂ ਸੰਬੰਧਿਤ ਪ੍ਰਸ਼ਾਸਨ ਦੇ ਵੀ ਧਿਆਨ 'ਚ ਦਿੱਤਾ ਜੀ, ਤੇ ਸਰਦਾਰ ਗੋਰਾ ਸਿੰਘ ਸਮੁੱਚਾ ਪਰਿਵਾਰ ਆ, ਸਮੁੱਚੇ ਨਗਰ ਦੇ ਲੋਕ ਆ ਜਿਹੜੇ ਇਕੱਠੇ ਹੋਏ ਆ। ਇਸ ਚੀਜ਼ ਤੇ ਇਹਨਾਂ ਲੋਕਾਂ ਦੇ ਖਿਲਾਫ ਪੂਰੀ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਜਿਹੜੇ ਅਨਸਰ ਹਮੇਸ਼ਾ ਹੀ ਭਾਈਚਾਰਕ ਸਾਂਝ ਨੂੰ ਖਰਾਬ ਕਰਨਾ ਚਾਹੁੰਦੇ ਆ। ਜੇ ਲੋਕਤੰਤਰ ਆ, ਵੋਟ ਪਾਉਣ ਦਾ ਹਰ ਬੰਦੇ ਨੂੰ ਅਧਿਕਾਰ ਹੈ, ਤੇ ਇਹ ਤੇ ਬਿਲਕੁਲ ਸ਼ਰੇਆਮ ਹੀ ਬਦਮਾਸ਼ੀ ਕੀਤੀ ਇੱਥੇ ਨਗਰ ਦੇ ਲੋਕਾਂ ਨੇ ਕਿ ਗਰੀਬ ਬੰਦਿਆਂ ਦੀ ਜਿਹੜੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਆ। ਤੇ ਜਿੱਦਾਂ ਮੇਰੇ ਧਿਆਨ ਚ ਆਇਆ, ਮੈਂ ਸਰਦਾਰ ਗੋਰਾ ਸਿੰਘ ਸਮੁੱਚੇ ਸਾਥੀ ਆ ਤੁਹਾਡੇ ਸਾਹਮਣੇ ਆਏ ਆ, ਸੰਬੰਧਿਤ ਐਸਐਚਓ ਆਏ, ਉਹਨਾਂ ਨੂੰ ਕੰਪਲੇਂਟ ਵੀ ਦਿੱਤੀ ਕਿ ਇਹਨਾਂ ਦੇ ਖਿਲਾਫ ਬਣਦੀ ਜਿਹੜੀ ਪੂਰੀ ਠੋਕ ਕੇ ਕਾਰਵਾਈ ਹੋਣੀ।
ਓਕੇ। ਅਸੀਂ ਜੀ ਬੂਥ ਲਾਉਣ ਗਏ ਹਾਂ ਜੀ ਸੜਕ ਦੇ ਉੱਤੇ, ਤੇ ਇਹਨਾਂ ਲਾਉਣ ਨਹੀਂ ਦਿੱਤਾ ਸਾਨੂੰ। ਸਾਰਿਆਂ ਦੀ ਸਲਾਹ ਲਈ ਪਹਿਲੋਂ ਤੇ ਡਰਾ ਕੱਲ੍ਹ ਦੀਆਂ ਧਮਕੀਆਂ ਦਿੰਦੇ ਸੀ। ਅਸੀਂ ਖੀਰ ਦੀ ਬਾਕੀ ਆਪਣੇ ਘਰ ਵਿੱਚ ਬੂਥ ਲਾ ਕੇ ਤੇ ਜਿਹੜੀਆਂ ਵੋਟਾਂ ਪਵਾਉਣ ਡਏ ਆ, ਇਹ ਆਣ ਕੇ ਇਕੱਠੇ ਹੋ ਗਏ ਸਾਰੇ, ਨਾਲੇ ਗਲ ਪੈ ਗਏ ਤੇ ਨਾਲੇ ਪਾਣੀ ਠੁੱਡ ਮਾਰ ਗਏ ਆ, ਤੇ ਜਿਹੜੇ ਉਹ ਜਿਹੜੇ ਝੋਲੇ ਸਾਡੇ ਖੋਹ ਕੇ ਲੈ ਗਏ ਆ ਵੋਟਾਂ ਵਾਲੇ।
ਤੇ ਇਹਨਾਂ ਨੇ ਪੋਸਟ ਵੀ ਪਾੜ ਗਏ ਸਾਡੇ ਇਸ਼ਤਿਹਾਰ ਵੀ।
ਆਂਦਾ ਤੂੰ ਕੀ ਗੰਦ ਪਾਇਆ?
ਆਂਦਾ ਤੂੰ ਹੀ ਕੀ ਗੰਦ ਪਾਇਆ, ਗਾੜੀਆਂ ਨੂੰ ਆਂਦੇ ਆ ਉਹਨੂੰ ਵੋਟ ਨਹੀਂ ਪਾਉਣ ਦੇਣੀ, ਜਿੱਥੇ ਮਰਜ਼ੀ ਹੋਰ ਕਿਤੇ ਪਾਓ, ਸਾਡੇ ਆਣ ਕੇ ਨਾਲ ਬਹੋ।
ਕੀ ਮੰਗ ਕੀ ਮੰਗ ਕਰਦੇ ਜੀ?
ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ। ਹਾਂਜੀ, ਮੰਗ ਆਈਆਂ ਨੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਕੀ ਮੰਗ ਕਰਦੇ ਜੀ?
ਤੇ ਇਹਨਾਂ ਨੇ ਘਰ ਦੇ ਵਿੱਚ ਲਿਆ ਕੇ ਤੇ ਲਾ ਲਿਆ ਵੀ ਮੇਰੇ ਘਰੇ ਲਾ ਦੇਣਾ, ਮੈਂ ਆਪਣੇ ਬੂਹੇ ਗਾੜੀ, ਮੈਨੂੰ ਘਰੋਂ ਨਹੀਂ ਕੋਈ ਡੱਕ ਸਕਦਾ। ਤੇ ਉਹ ਪੰਜ ਛੇ ਜਾਣੇ ਆਏ ਆ, ਇਕੱਠੇ ਹੋ ਕੇ ਇੱਧਰੋਂ ਸੜਕ ਵੱਲੋਂ, ਇੱਧਰ ਵੋਟਾਂ ਪੈਣ ਡੀਆਂ, ਤਾਂ ਆਣ ਕੇ ਸਾਰਾ ਸਮਾਨ ਚੁੱਕ ਕੇ ਜੋ ਲਾਇਆ ਕੰਧਾਂ ਨਾਲ ਪੋਸਟ ਪਾਸਟ ਲਾ ਕੇ ਪਾੜ ਗਏ ਆ। ਗਲੋਂ ਤੇ ਤੂੰ ਕੁੱਤਿਆ ਚੂੜਾ ਗੰਦ ਪਾਇਆ ਈ ਇੱਥੇ, ਇਹਨੇ ਇਹਨੂੰ ਨੀ ਵੋਟਾਂ ਪਾਉਣੀਆਂ, ਹੋਰ ਜਿੱਥੇ ਮਰਜ਼ੀ ਵੋਟ ਪਾ। ਜਦੀ ਗੱਲ ਤਾਂ ਉੱਥੇ ਆਣ ਕੇ ਬਹਿ ਜਾ ਜਿੱਥੇ ਵੋਟਾਂ ਪੈਣ ਡੀਆਂ, ਉੱਥੇ ਨੀ ਤੈਨੂੰ ਕੋਈ ਰੋਕਦਾ।
ਹਾਂ, ਬੱਗੂ ਨਹੀਂ ਆਏ ਆ ਸਾਰੇ ਜਣੇ,
ਤੇ ਸਾਰਾ ਸਮਾਨ ਸਮੂਨ ਚੁੱਕ ਕੇ ਲੈ ਗਏ, ਪਾਣੀ ਪੂਣੀ ਸਾਰਾ ਰੋੜ ਗਏ।
ਸਾਰੇ ਇਕੱਠੇ ਹੋਏ ਆ ਨਾ, ਇਕੱਠੇ ਹੋਏ, ਪਰਚੀਆਂ ਕੱਟਣ ਡਏ ਸੀ।
ਲਾਤੇ ਦੀ ਟੁੱਟੀ ਆ, ਕੰਮ ਇਹ ਕਰਦੀ ਨਾ ਉਹ ਗੱਲ ਕਣਕ ਮਿਲਦੀ ਨਾ ਕੁਝ, ਤੇ ਜੇ ਇੱਧਰ ਹੋਣ ਲੱਗੇ ਤੇ ਇੱਧਰ ਵੀ ਨਹੀਂ ਹੋਣ ਦਿੰਦੇ।
ਬਿਲਕੁਲ ਜੀ, ਹਜੇ ਤੱਕ ਜਿਹੜੀ ਹੈ ਸਾਰੇ ਡਿਸਟ੍ਰਿਕਟ 'ਚ ਸਤਾਈ ਤੋਂ ਤੀਹ ਪਰਸੈਂਟ ਦੇ ਵਿੱਚ ਜਿਹੜੀ ਪੋਲਿੰਗ ਹੋ ਗਈ ਹੈ ਤੇ ਅਸੀਂ ਐਕਸਪੈਕਟ ਕਰਦੇ ਹਾਂ ਕਿ ਬਾਰਾਂ ਤੋਂ ਤਿੰਨ ਥੋੜ੍ਹੀ ਜਿਹੀ ਢਿੱਲੀ ਰਹੇਗੀ, ਤਿੰਨ ਵਜੇ ਤੋਂ ਬਾਅਦ ਫਿਰ ਜ਼ੋਰ ਫੜੇਗੀ। ਇੱਕਾ ਦੁੱਕਾ ਮਾੜਾ ਮੋਟਾ ਕਿਤੇ ਆਪਸ 'ਚ ਖਹਿਬਾਜੀ ਜਿਵੇਂ ਪਿੰਡਾਂ 'ਚ ਹੁੰਦੀ ਹੈ, ਉਹ ਹੈਗੀ ਹੈ, ਬਾਕੀ ਪੀਸਫੁਲੀ ਚੱਲ ਰਿਹਾ ਜੀ।
ਇਹ ਪਿੰਡ 'ਚ ਕੀ ਗੱਲਬਾਤ ਹੋਈ ਹੈ?
ਉਹ ਇੱਥੇ ਜੀ ਘਰੇ ਕਿਸੇ ਨੇ ਆਪਣਾ ਬੂਥ ਬਾਥ ਲਾਇਆ ਹੋਇਆ ਸੀਗਾ, ਉਹ ਕਹਿੰਦੇ ਉੱਥੇ ਛਬੀਲ ਦਾ ਪਾਣੀ ਪੂਣੀ ਰੋੜ ਕੇ ਸਮੱਗਰੀ ਸਮੁਗਰੀ ਲੈ ਗਏ ਆ, ਉਹ ਐਸਐਚਓ ਤੇ ਉਹ ਕਰਵਾ ਰਹੇ ਨੇ ਸਾਰਾ ਕਰਵਾ ਦਿੰਦੇ, ਕੋਈ ਐਸੀ ਗੱਲ ਨਹੀਂ।
ਆਲ ਓਵਰ ਸਰ ਪੀਸਫੁਲ ਚੱਲ ਰਿਹਾ ਜੀ।
ਕਰ ਰਹੀ।
ਹਾਂਜੀ ਹਾਂਜੀ, ਬਿਲਕੁਲ ਸਾਰਾ ਸਾਰਾ ਪੀਸਫੁਲ।
ਓਕੇ।